ਮੇਰਾ ਤਬੀਅਤ ਖਰਾਬ ਸੀ, ਮੇਰਾ BP ਵਧਿਆ ਹੋਇਆ ਸੀ ਜੀ, ਅਤੇ ਮੈਂ ਨਾ ਉਹ ਕੋਰੀਅਰ ਵਾਲੇ ਨੇ ਆਉਣਾ ਸੀ ਮੋਬਾਇਲ ਲੈ ਕੇ, ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ, ਅਤੇ ਮੈਂ ਆਪਣਾ ATM ਲੈ ਕੇ ਇੱਥੇ ਪਹੁੰਚਿਆ ਅਤੇ ਆ ਕੇ ਮੈਂ ਟਰਾਈ ਕਰੀ, ਤਿੰਨ ਵਾਰੀ ਟਰਾਈ ਕਰੀ, ਦੋ ਤਿੰਨ ਵਾਰੀ, ਅਤੇ ਮੇਰੇ ਤੋਂ ਚੱਲਿਆ ਨਹੀਂ। ਇਸੇ ਦੌਰਾਨ ਇੱਕ ਬੰਦਾ ਯੰਗ ਮੈਨ ਜਿਹਾ ਸੀ, ਉਹ ਹਿੰਦੀ ਬੋਲਦਾ ਸੀ, ਕਹਿੰਦਾ ਕਿਆ ਬਾਤ ਅੰਕਲ ਜੀ, ਚੱਲ ਨਹੀਂ ਰਹਾ? ਮੈਂ ਕਿਹਾ ਨਾ ਯਾਰ, ਮੇਰੇ ਤੋਂ ਤਾਂ ਚੱਲ ਹੀ ਰਿਹਾ। ਮੈਂ ਦੇਖੂੰ ਟਰਾਈ ਮਾਰ ਕੇ। ਮੈਂ ਕਿਹਾ ਤੂੰ ਦੇਖ ਲੈ ਭਾਈ। ਉਸਨੇ ਪਾਇਆ ਜੀ, ਮੇਰਾ ਮਤਲਬ ਚੱਲ ਪਿਆ। ਉਹ ਪੈਸੇ ਕੱਢ ਕੇ ਜਦ ਬਾਹਰ ਆ ਕੇ ਮੈਨੇ ਪੈਸੇ ਫੜ ਲਏ, ਮੈਂ ਪੈਸੇ ਗਿਣਨ ਲੱਗ ਗਿਆ। ਉਹਨੇ ਕੱਢਿਆ ATM ਜੀ, ਮੇਰੇ ਹੱਥ 'ਚ ਫੜਾਤਾ। ਉਹ ਮੈਨੇ ਪੈਸਿਆਂ ਨਾਲ ਜੇਬ 'ਚ ਪਾ ਲਿਆ ਜੀ। ਉਹਨੇ ਮੈਨੂੰ ਨਕਲੀ ਫੜਾਤਾ ਜੀ, ਅਸਲੀ ਮੇਰਾ ਉਹ ਲੈ ਗਿਆ ਜੀ। ਮੈਂ ਜਾ ਕੇ ਉਵੇਂ ਹੀ ਘਰਦਿਆਂ ਨੂੰ ਪੈਸੇ ਫੜਾਏ, ਕੋਰੀਅਰ ਵਾਲਿਆਂ ਨੂੰ ਦਿੱਤੇ, ਜਾ ਕੇ ਮੈਂ ਪੈ ਗਿਆ, ਮੇਰੀ ਤਬੀਅਤ ਖਰਾਬ ਸੀ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਮੈਨੇ ਮੈਸੇਜ ਦੇਖੇ ਨਹੀਂ ਹੈਗੇ ਅਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ, ਮੇਰੇ ਤਾਂ ਜ਼ਿੰਦਗੀ ਭਰ ਦੀ ਮਤਲਬ ਕਮਾਈ, ਜਿਹੜੀ ਮੇਰੀ ਪੈਨਸ਼ਨ ਆਉਂਦੀ ਸੀ, ਮੇਰਾ ਤਾਂ ਗੁਜ਼ਾਰਾ ਵੀ ਇਸ 'ਤੇ ਚੱਲਦਾ ਸੀ ਜੀ। 4 ਲੱਖ, 4.25 ਲੱਖ ਰੁਪਇਆ ਮੇਰਾ 24 ਘੰਟੇ ਦੇ ਵਿੱਚ ਵਿੱਚ। ਹੁਣ ਜੇ ਪੁਲਿਸ ਵਾਲਿਆਂ ਨੂੰ ਜੇ ਉੱਥੇ 99 99 ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟ 'ਚ, ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲਿਆਂ ਨੂੰ ਫੜਨ। ਅੱਛਾ, ਪੁਲਿਸ ਵਾਲਿਆਂ ਨੇ ਜਦ ਅਸੀਂ ਸਾਈਬਰ ਉਹਦੇ 'ਚ ਗਏ ਸੈੱਲ 'ਚ, ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ, ਕਹਿੰਦੇ ਇਹੀ ਬੰਦਾ? ਹਾਂ, ਕਹਿੰਦੇ ਇਹ ਸਾਡੇ ਟਰੇਸ 'ਤੇ ਹੈ ਬੰਦਾ। ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ, ਮੈਂ ਕਿਹਾ ਇਹੀ ਬੰਦਾ ਜੀ, ਵੀ ਬਹੁਤ ਵਾਰਦਾਤਾਂ ਕਰ ਰਿਹਾ, ਵੀ ਮੇਰੇ ਨਾਲ ਤਾਂ ਹੋ ਗਈ, ਮੈਂ ਕਹਿਣਾ ਵੀ ਕਿਸੇ ਹੋਰ ਨਾਲ ਨਾ ਹੋ ਜਾਵੇ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਨਕਲੀ ਫੜਾਤਾ ਜੀ, ਉਹ ਡੈੱਡ ਸੀ ਜਮਾਂ ਹੀ। ਮਤਲਬ ਜਦ ਦੂਜੇ ਦਿਨ ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਇੰਨੇ ਉਹ ਆਏ ਨੇ, ਪੈਸੇ ਕਿੱਥੇ ਗਏ, ਮੈਂ ATM 'ਤੇ ਫੇਰ ਆਇਆ ਜੀ ਵੀ ਮੈਂ ਬੈਲੈਂਸ ਚੈੱਕ ਕਰਾਂ। ਜਦ ਮੈਨੇ ਉਹ ਕੱਢਿਆ ਜੀ ਤਾਂ ਉਹ ਨਕਲੀ ਸੀ ਜੀ। ਮੇਰੇ ਤਾਂ ਉੱਥੇ ਹੀ ਮਤਲਬ ਜਾਨ ਜੀ ਨਿਕਲ ਗਈ, ਲੱਤਾਂ ਮੇਰੀਆਂ ਕੰਬਣ ਲੱਗ ਗਈਆਂ, ਮਤਲਬ ਕੁਛ BP ਦੀ ਵਧਿਆ ਹੋਇਆ ਸੀ, ਤਬੀਅਤ ਮੇਰਾ 4.25 ਲੱਖ ਰੁਪਈਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਭਰਾ ਕਮਾਈ, ਜਿਹੜੀ ਮੇਰਾ ਪੈਨਸ਼ਨਰ ਆ ਮੈਂ, ਮੈਨੂੰ ਤਾਂ ਥੋੜ੍ਹੀ ਜਿਹੀ ਪੈਨਸ਼ਨ ਮਿਲਦੀ ਹੈ, ਉਹਦੇ 'ਚ ਮੇਰਾ ਗੁਜ਼ਾਰਾ। ਮੈਂ ਉਹਨਾਂ ਤੋਂ ਬਾਅਦ ਫਿਰ ਮੈਂ ਥਾਣੇ ਗਿਆ ਜੀ। ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ। ਸਟੇਟਮੈਂਟ ਲਿਆ ਕੇ ਮੈਂ ਉਹਨਾਂ ਨੂੰ ਦਿੱਤੀ। ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਉੱਥੇ ਬਣਿਆ ਹੋਇਆ, ਥਾਣਾ ਬਣਿਆ ਹੋਇਆ ਸੰਗਰੂਰ, ਉੱਥੇ ਜਾ ਕੇ ਉਹ ਕਰਾਓ। ਉੱਥੇ ਮੈਨੇ ਡਾਇਰੀ ਕਰਾ ਕੇ ਜੀ ਆਪਣੀ ਰਪਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦੇ ਦਿੱਤਾ। ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ। ਮੈਂ ਹਾਂ। ਉਸ ਤੋਂ ਬਾਅਦ ਕੱਲ੍ਹ ਮੈਂ SHO Sunam ਨੂੰ ਵੀ ਮਿਲ ਕੇ ਆਇਆ ਜੀ। ਉਹਨਾਂ ਨੇ ਮੈਨੂੰ ਬਹੁਤ ਰਿਸਪੌਂਸ ਦਿੱਤਾ ਜੀ, ਬਹੁਤ ਗੁੱਡ ਬੰਦੇ ਨੇ। ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ। ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਬਜ਼ੁਰਗ ਮੈਨੂੰ ਚਾਹ ਵੀ ਪਿਲਾਈ ਜੀ, ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਦੀ ਇੱਕ ਸਿਫਾਰਸ਼ ਦੀ ਲੋੜ ਨਹੀਂ। ਮੇਰਾ ਹੋਇਆ ਉਹਨਾਂ ਮੇਰੇ ਸਾਹਮਣੇ ਹੀ ਹਰਜੀਤ ਕੌਰ ਇੰਚਾਰਜ ਹੈ ਜੀ ਸਾਈਬਰ ਸੈੱਲ ਦੀ, ਵੀ ਇਹ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ, ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ। ਉਹਨਾਂ ਨੇ SHO ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕਰੀ, ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ। ਪੈਸੇ ਤਾਂ ਚਲੋ ਗਏ ਮੇਰੇ ਗਏ, ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਜੀ ਉਹਨਾਂ ਨਾਲ। ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਮੈਂ ਤਾਂ ਤਬੀਅਤ ਮੇਰੀ ਖਰਾਬ ਸੀ ਜੀ, BP ਬਹੁਤ ਵਧਿਆ ਹੋਇਆ ਸੀ। ਮੈਂ ਤਾਂ ਹੁਣ ਵੀ ਮੇਰਾ ਹੱਥ ਕਾ ਦੇਖੋ, ਹੱਥ ਕੰਬੀ ਜਾਂਦੇ ਨੇ ਜੀ ਬਹੁਤ, ਮੇਰਾ ਤਾਂ ਬਹੁਤ ਬੁਰਾ ਹਾਲ ਹੋ ਗਿਆ। ਹੋਣਾ ਨਹੀਂ ਚਾਹੀਦਾ ATM ਨਾਲ, ਮਤਲਬ ਇੰਨੇ ਪੈਸੇ ਇੱਕ ਦਿਨ 'ਚ ਕਿਵੇਂ ਕਢਾ ਲਏ ਜੀ, ਹੈਂ ਜੀ। ਉਹ ਅੱਛਾ, ਉਹ ਜਿਹੜੇ ਆਰਡਰ ਅਦਰ ਟਰਾਂਸਫਰ ਕਰੇ ਨੇ, ਉਹ ਖਾਤੇ ਚੱਕਣ, ਉਹ ਬੰਦੇ ਨੂੰ ਚੱਕਣ ਜੀ, ਸਾਰਾ ਕੇਸ ਮਤਲਬ ਹੱਲ ਹੋ ਸਕਦਾ। ਮੇਰੇ ਨਾਲ ਤਾਂ ਹੋ ਗਈ, ਪਰ ਕਿਸੇ ਹੋਰ ਨਾਲ ਨਾ ਹੋਵੇ ਜੀ।